ਹੁਣ ਰਾਤ ਦਾ ਸ਼ੋਅ ਸਾਡੇ ਰਾਜਪੁਰੇ ਹੈ ਤੇ ਮੈਨੂੰ ਅੱਜ ਵੀ ਸੀਗਾ ਇੱਕ ਛੋਟੀ ਜਿਹੀ ਹਾਜ਼ਰੀ ਇੱਥੇ ਲੱਗ ਜੇ ਤਾਂ ਵਧੀਆ ਗੱਲ ਹੈ। ਸਿਰਫ ਕਿਸਾਨ ਹੀ ਇੱਕ ਇਦਾਂ ਦਾ ਹੈ ਜੇ ਚਾਹੇ ਇੱਕ ਮੋਟਰਸਾਈਕਲ ਲੈ ਲਵੇ, ਉਹਦੀ ਕਿਸ਼ਤ ਟੁੱਟ ਜੇ, ਟਰੈਕਟਰ ਦੀ ਕਿਸ਼ਤ ਟੁੱਟ ਜਾਵੇ, ਹੈ ਨਾ, ਉਹਨੂੰ ਕਹਿੰਦੇ ਆ ਵੀ ਚੱਲ ਭਾਈ ਜੇਲ੍ਹ ਚੱਲ ਤੂੰ, ਹੈ ਨਾ। ਜਿੰਨਾ ਸਾਨੂੰ ਸਾਡੇ ਲੋਕਤੰਤਰ ਨੇ ਹੱਕ ਦਿੱਤਾ, ਆਪਾਂ ਤੱਥਾਂ ਤੇ ਗੱਲ ਕਰੋ ਨਾ ਵੀ ਇਹ ਪ੍ਰੋਬਲਮ ਹੈ। ਸਪੈਸ਼ਲੀ ਅੱਸੀ ਪਰਸੈਂਟ ਆਰਟਿਸਟ ਤਾਂ ਕਿਸਾਨ ਪਰਿਵਾਰਾਂ ਤੋਂ ਨੇ, ਇਕੱਲੇ ਕਲਾਕਾਰ ਨਹੀਂ, ਜਿਹੜੇ ਹੋਰ ਵੀ ਬੰਦੇ ਰੋਟੀ ਖਾਂਦੇ ਆ। ਇੱਕ ਤਾਂ ਜਾਣੋ ਅੰਦੋਲਨ ਕਿਉਂ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋ ਲਗਾਤਾਰ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਨੇ, ਤਾਂ ਉੱਥੇ ਇਸ ਮੌਕੇ ਬਹੁਤ ਸਾਰੇ ਕਲਾਕਾਰ ਅਤੇ ਸਿੰਗਰ ਪਹੁੰਚ ਵੀ ਰਹੇ ਨੇ ਤੇ ਸਮਰਥਨ ਵੀ ਕੀਤਾ ਜਾ ਰਿਹਾ। ਤਾਂ Resham Anmol ਸਾਡੇ ਨਾਲ ਮੌਜੂਦ ਨੇ। ਅ, ਰੇਸ਼ਮ ਜੀ, ਅ, ਪਹਿਲਾਂ ਵੀ ਤੁਸੀਂ ਪਹੁੰਚੇ ਸੀਗੇ, ਉਦੋਂ ਵੀ ਕਿਸਾਨੀ ਦੀ ਗੱਲ ਕੀਤੀ, ਅੱਜ ਦੁਬਾਰਾ ਪਹੁੰਚੇ ਹੋ, ਰਾਤ ਦਾ ਟਾਈਮ ਹੈ, ਕਿਸਾਨਾਂ ਦੇ ਨਾਲ ਦੁੱਖ ਸੁੱਖ ਵੀ ਸਾਂਝੇ ਕੀਤੇ ਹੋਣੇ ਇਸ ਪਹੁੰਚ ਕੇ।
ਹਾਂਜੀ, ਪੰਜਵਾਂ ਦਿਨ ਹੈ ਲਗਾਤਾਰ। ਮੈਂ ਦੋ ਦਿਨ ਪਹਿਲਾਂ ਹੀ ਆ ਗਿਆ ਸੀ ਇੱਥੇ ਮੁਆਇਨਾ ਕਰਨ, ਕਿਉਂਕਿ ਅੱਜ ਕੱਲ੍ਹ ਨਾ ਵੈਡਿੰਗ ਸੀਜ਼ਨ ਚੱਲ ਰਿਹਾ ਤੇ ਸਾਡੇ ਵਿਆਹਾਂ ਦੇ ਸ਼ੋਅ ਚੱਲ ਰਹੇ ਹੈ। ਦਿਨੇ ਵਿਰਕ ਪੈਲਸ ਮੈਂ ਕੁਰੂਕਸ਼ੇਤਰ ਲਗਾ ਕੇ ਆਇਆ, ਹੁਣ ਰਾਤ ਦਾ ਸ਼ੋਅ ਸਾਡੇ ਰਾਜਪੁਰੇ ਹੈ ਤੇ ਮੈਨੂੰ ਅੱਜ ਵੀ ਸੀਗਾ ਇੱਕ ਛੋਟੀ ਜਿਹੀ ਹਾਜ਼ਰੀ ਇੱਥੇ ਲੱਗ ਜੇ ਤਾਂ ਵਧੀਆ ਗੱਲ ਹੈ, ਹੌਸਲਾ ਮਿਲਦਾ ਹੈ ਕਿਸਾਨਾਂ ਨੂੰ। ਔਰ ਜਿਹੜਾ ਸਭ ਤੋਂ ਵੱਡਾ ਦੁਖਾਂਤ ਹੈ ਸਾਡੇ ਦੇਸ਼ ਦਾ, ਸਤਾਈ ਰੁਪਏ ਪਰ ਡੇ ਐਵਰੇਜ ਇੱਕ ਭਾਰਤੀ ਕਿਸਾਨ ਦੀ ਇਨਕਮ ਹੈ, ਦਸ ਹਜ਼ਾਰ ਦੋ ਸੌ ਰੁਪਏ ਸਮਥਿੰਗ ਕਰਕੇ ਪਰ ਮੰਥ ਇਨਕਮ ਹੈ ਇੱਕ ਇੰਡੀਅਨ ਫਾਰਮਰ ਦੀ, ਜੇ ਆਪਾਂ ਗੱਲ ਕਰੀਏ ਨਾ। ਤੇ ਕਿੰਨੀ ਮਹਿੰਗਾਈ ਹੈ ਸਾਡੇ ਦੇਸ਼ ਵਾਸਤੇ, ਸ਼ਰਮ ਸ਼ਰਮ ਦੀ ਗੱਲ ਹੈ, ਸਿਰ ਝੁਕ ਜਾਣਾ ਚਾਹੀਦਾ ਜਿੰਨੇ ਵੀ ਰੋਟੀ ਖਾਂਦੇ ਆ। ਤਾਂ ਇਹ ਬਹੁਤ ਵੱਡੀ ਲੜਾਈ ਹੈ। ਜਿਹੜਾ ਯੂਰੀਆ ਦਾ ਥੈਲਾ ਹੈ ਜਾਂ ਹੋਰ ਖਾਦ ਹੈ ਜਿਹੜੀ, ਉਹ ਪਹਿਲਾਂ ਪੰਜਾਹ ਕਿਲੋ ਦਾ ਆਉਂਦਾ ਸੀ, ਹੌਲੀ ਹੌਲੀ ਉਹਦਾ ਵੇਟ ਘਟਦਾ ਜਾ ਰਿਹਾ, ਰੇਟ ਵੀ ਵੱਧਦੇ ਜਾ ਰਹੇ ਨੇ, ਲਾਗਤ ਵੱਧਦੀ ਜਾ ਰਹੀ ਹੈ ਹਰ ਇੱਕ ਚੀਜ਼ ਦੀ, ਤੇ ਕਿਸਾਨਾਂ ਨੂੰ ਹੱਕ ਨਹੀਂ ਮਿਲ ਰਹੇ। ਇਹ ਇਕੱਲੇ ਇੰਡੀਆ ਦੀ ਗੱਲ ਨਹੀਂ, ਤੁਸੀਂ ਯੂਰਪ ਦੇਖ ਲਓ, ਫਰਾਂਸ ਦੇਖ ਲਓ, ਪੋਲੈਂਡ ਦੇਖ ਲਓ, ਜਰਮਨੀ ਦੇਖ ਲਓ, ਉੱਥੋਂ ਦਾ ਕਿਸਾਨ ਵੀ ਪ੍ਰੋਟੈਸਟ ਕਰ ਰਿਹਾ। ਤੇ ਉੱਥੋਂ ਦੇ ਕਿਸਾਨਾਂ ਨੇ ਕੀ ਕੀਤਾ, ਤੂੜੀ ਦੀਆਂ, ਪਰਾਲੀ ਦੀਆਂ, ਗੋਹੇ ਦੀਆਂ ਟਰਾਲੀਆਂ ਭਰ ਭਰ ਕੇ ਲੀਡਰਾਂ ਦੇ ਘਰਾਂ ਦੇ ਵਿੱਚ, ਸੜਕਾਂ ਤੇ, ਗੂਗਲ ਕਰ ਸਕਦੇ ਹੋ ਤੁਸੀਂ, ਹੈ ਨਾ, ਉਹਨਾਂ ਨੇ ਸੁੱਟੀਆਂ। ਤੇ ਜਿਹੜੇ ਸਪੈਸ਼ਲੀ ਬਰਲਿਨ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਕਿਹਾ ਵੀ ਤੁਹਾਡਾ ਸਤਿਕਾਰ ਹੈ, ਵੀ ਤੁਹਾਨੂੰ ਦੁੱਖ ਤਕਲੀਫ ਹੈ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਔਰ ਫਰਾਂਸ ਦੇ ਵਿੱਚ ਇੱਕ ਬਹੁਤ ਵੱਡੀ ਸਬਸਿਡੀ ਉੱਥੋਂ ਦੀ ਸਰਕਾਰ ਨੇ ਕਈ ਬਿਲੀਅਨ ਯੂਰੋ ਦੀ ਉੱਥੋਂ ਦੇ ਕਿਸਾਨਾਂ ਨੂੰ ਦਿੱਤੀ ਹੈ। ਔਰ ਪੂਰੇ ਵਰਲਡ ਦੇ ਵਿੱਚ ਇਹ ਲੜਾਈ ਚੱਲ ਰਹੀ ਹੈ, ਇਕੱਲੇ ਇੰਡੀਆ ਦੇ ਵਿੱਚ ਨਹੀਂ। ਔਰ ਸਾਨੂੰ ਸਾਥ ਦੇਣਾ ਚਾਹੀਦਾ ਆਪਣੇ ਕਿਸਾਨਾਂ ਦਾ, ਸਾਡੀਆਂ ਮੰਗਾਂ ਜੈਨੂਅਨ ਨੇ। ਜੇ ਆਪਾਂ ਸੀ ਟੂ ਪਲੱਸ ਪੰਜਾਹ ਜਿਹੜੀ ਸਵਾਮੀਨਾਥਨ ਜੀ ਦੀ ਰਿਪੋਰਟ ਹੈ ਉਹਦੀ ਗੱਲ ਕਰੀਏ, ਕਣਕ ਦਾ ਜਿਹੜਾ ਰੇਟ ਹੈ ਉਹ ਇਕੱਤੀ ਸੌ ਪੰਜਾਹ ਰੁਪਏ ਬਣਦਾ, ਹੁਣ ਮਿਲਦਾ ਹੈ ਇੱਕੀ ਸੌ ਪੰਜਾਹ, ਮਿਲਦਾ ਸਿਰਫ ਹਰਿਆਣੇ ਤੇ ਪੰਜਾਬ ਦੇ ਕਿਸਾਨਾਂ ਨੂੰ। ਮੈਂ ਹੁਣੇ ਪਿੱਛੇ ਜੇ ਸ਼ੋਅ ਲਾਣ ਗਿਆ ਸੀਗਾ ਉੱਤਰਾਖੰਡ ਤੇ ਯੂਪੀ ਦੇ ਵਿੱਚ, ਰੁਦਰਪੁਰ, ਕਾਸ਼ੀਪੁਰ, ਉਹ ਪੰਜਾਬੀ ਏਰੀਆ ਹੈ, ਪੀਲੀਭੀਤ ਹੈ, ਲਖੀਮਪੁਰ ਖੀਰੀ ਹੈ, ਉੱਥੇ ਤਿੰਨ ਚਾਰ ਮੈਂ ਵੈਡਿੰਗ ਸ਼ੋਅ ਲਾਣ ਗਿਆ। ਉੱਥੇ ਮੈਂ ਜ਼ਿਮੀਂਦਾਰਾਂ ਨੂੰ ਪੁੱਛਿਆ, ਕਹਿੰਦੇ ਸਾਨੂੰ ਤਾਂ ਇਹ ਵੀ ਨਹੀਂ ਮਿਲਦਾ, ਸਾਨੂੰ ਤਾਂ ਇੱਕੀ ਸੌ ਰੁਪਏ ਵੀ ਨਹੀਂ ਮਿਲਦੇ, ਦੋ ਹਜ਼ਾਰ ਵੀ ਨਹੀਂ, ਚੌਦਾਂ, ਪੰਦਰਾਂ ਸੌ, ਸੋਲਾਂ, ਜੋ ਉਹਨਾਂ ਦਾ ਦਿਲ ਕਰਦਾ ਉਹ ਖਰੀਦ ਲੈਂਦੇ ਨੇ ਤੇ ਚੱਕ ਕੇ ਇੱਧਰ ਵੇਚੀ ਜਾਂਦੇ ਆ। ਤਾਂ ਇਹਦੇ ਪਿੱਛੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਨਾ ਪੈਣਾ। ਐਮ ਐਸ ਪੀ ਦੀ ਸਾਡੀ ਲੜਾਈ ਹੈ ਕਦੇ ਤੁਸੀਂ ਇੱਕ ਗੱਲ ਦੇਖੋ, ਹਰ ਸਾਲ ਸਰਕਾਰਾਂ, ਇਹ ਅੱਜ ਦਾ ਨਹੀਂ, ਪਿਛਲੇ ਦਸ ਪੰਦਰਾਂ ਸਾਲਾਂ ਤੋਂ ਦੋ ਤੋਂ ਢਾਈ ਲੱਖ ਕਰੋੜ ਰੁਪਇਆ ਜਿਹੜੇ ਵੱਡੇ ਘਰਾਣੇ ਆ ਕਾਰਪੋਰੇਟ, ਉਹਨਾਂ ਦਾ ਮਾਫ ਕਰ ਦਿੰਦੇ ਆ। ਤੇ ਕਦੇ ਉਹਨਾਂ ਨੇ ਧਰਨਾ ਦਿੱਤਾ ਵੀ ਸਾਡਾ ਮਾਫ ਕਰ ਦਿਓ? ਨਾ। ਸਿਰਫ ਕਿਸਾਨ ਹੀ ਇੱਕ ਇਦਾਂ ਦਾ ਹੈ ਜੇ ਚਾਹੇ ਇੱਕ ਮੋਟਰਸਾਈਕਲ ਲੈ ਲਵੇ, ਉਹਦੀ ਕਿਸ਼ਤ ਟੁੱਟ ਜੇ, ਟਰੈਕਟਰ ਦੀ ਕਿਸ਼ਤ ਟੁੱਟ ਜਾਵੇ, ਹੈ ਨਾ, ਉਹਨੂੰ ਕਹਿੰਦੇ ਆ ਵੀ ਚੱਲ ਭਾਈ ਜੇਲ੍ਹ ਚੱਲ ਤੂੰ, ਹੈ ਨਾ। ਤਾਂ ਇਹ ਸਾਡੀ ਲੜਾਈ ਹੈ ਕਾਰਪੋਰੇਟ ਦੇ ਨਾਲ ਤੇ ਸਾਨੂੰ ਸਾਰਿਆਂ ਨੂੰ ਹੱਕ ਸੱਚ ਨਾਲ ਖੜਨਾ ਚਾਹੀਦਾ।
ਇਹ ਤੁਸੀਂ ਨਾ ਜਿਹੜੀ ਹੁਣ ਗੱਲਾਂ ਕੀਤੀਆਂ, ਬਹੁਤ ਨੌਲੇਜ ਵਾਲੀਆਂ ਗੱਲਾਂ ਕੀਤੀਆਂ ਨੇ, ਬਹੁਤ ਲੋਕਾਂ ਨੇ ਇਸ ਬਾਰੇ ਜਾਣਕਾਰੀ ਵੀ ਨਹੀਂ ਹੋਣੀ ਨਾ। ਤੁਸੀਂ ਕਿਸਾਨੀ ਨੂੰ ਪਿਆਰ ਵੀ ਕਰਦੇ, ਜੁੜੇ ਵੀ ਹੋਏ ਹੋ, ਲੇਕਿਨ ਦੂਸਰੇ ਪਾਸੇ ਕਹਿੰਦੇ ਨੇ ਵੀ ਜਿਹੜੇ ਕਿਸਾਨ ਨੇ ਜਾਂ ਫਿਰ ਪੰਜਾਬ ਵਾਲੇ ਨੇ, ਉਹਨਾਂ ਨੂੰ ਬੜਾ ਪਤਾ ਹੀ ਨਹੀਂ, ਨੌਲੇਜ ਹੀ ਹੈ ਨਹੀਂ, ਨਾ ਉਹ ਪੜ੍ਹੇ ਲਿਖੇ ਨੇ ਇੰਨੇ।
ਦੇਖੋ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਨਾ ਫੇਕ ਆਈਡੀਆਂ ਬਹੁਤ ਨੇ। ਉਹ ਸਾਨੂੰ ਵੀ ਹੁਣ ਮੈਸੇਜ ਆ ਰਹੇ, ਸੋਸ਼ਲ ਮੀਡੀਆ ਤੇ ਥ੍ਰੈਟ ਦਿੱਤੇ ਜਾ ਰਹੇ ਆ, ਤੁਸੀਂ ਤਾਂ ਆਤੰਕਵਾਦੀ ਹੋ, ਤੁਸੀਂ ਗਲਤ ਤਾਕਤਾਂ ਨਾਲ ਰਲੇ ਹੋ, ਤੁਹਾਨੂੰ ਧਮਕੀਆਂ ਆ ਰਹੀਆਂ ਨੇ, ਤੁਹਾਨੂੰ ਗੋਲੀ ਮਾਰ ਦਾਂਗੇ, ਤੁਹਾਨੂੰ ਫਲਾਨਾ ਕਰ ਦਾਂਗੇ।
ਤਾਂ ਤੁਹਾਨੂੰ ਧਮਕੀਆਂ ਆ ਰਹੀਆਂ ਨੇ?
ਮੈਂ
ਇਹ ਇਹ ਅੰਦੋਲਨ 'ਚ ਸ਼ਾਮਲ ਹੋਣ ਦੇ ਲਈ, ਸਪੋਰਟ ਕਰਨ ਦੇ ਲਈ?
ਹਾਂਜੀ, ਤੁਹਾਨੂੰ ਆਪਾਂ ਬਾਰਡਰ ਨਹੀਂ ਟੱਪਣ ਦੇਣਾ, ਤੁਹਾਨੂੰ ਗੋਲੀ ਮਾਰ ਦਾਂਗੇ। ਮੈਂ ਐਫ ਆਈ ਆਰ ਵੀ ਕਰਾਉਣ ਜਾ ਰਿਹਾ ਬਹੁਤ ਛੇਤੀ। ਪਰ ਸਾਨੂੰ ਪਤਾ ਆਪਾਂ ਹੱਕ ਸੱਚ ਦੇ ਨਾਲ ਖੜੇ ਹਾਂ ਤੇ ਆਪਾਂ ਡਰਨ ਵਾਲੇ ਨਹੀਂ ਹੈਗੇ। ਪਰ ਇਹ ਸੱਚਾਈ ਹੈ। ਤਾਂ ਮੈਂ ਸਾਰਿਆਂ ਨੂੰ ਕਹਿਣਾ ਵੀ ਤੁਸੀਂ ਪਤਾ ਕਰੋ ਲੜਾਈ ਕੀ ਹੈ। ਜੇ ਆਪਾਂ ਆਨਰੇਬਲ ਪ੍ਰਾਈਮ ਮਿਨਿਸਟਰ ਨੂੰ ਗਾਲਾਂ ਕੱਢੀ ਜਾਵਾਂਗੇ, ਹੈ ਨਾ, ਮਾੜੀ ਗੱਲ ਹੈ, ਹੈ ਨਾ। ਸਰਕਾਰਾਂ ਨੂੰ ਗਾਲਾਂ ਕੱਢਾਂਗੇ, ਮਾੜੀ ਗੱਲ ਹੈ। ਜਿੰਨਾ ਸਾਨੂੰ ਸਾਡੇ ਲੋਕਤੰਤਰ ਨੇ ਹੱਕ ਦਿੱਤਾ, ਆਪਾਂ ਤੱਥਾਂ ਤੇ ਗੱਲ ਕਰੋ ਨਾ ਵੀ ਇਹ ਪ੍ਰੋਬਲਮ ਹੈ ਵੀ ਇੱਕ ਭਾਰਤੀ ਕਿਸਾਨ ਦੀ ਐਵਰੇਜ ਜਿਹੜੀ ਇਨਕਮ ਹੈ ਉਹ ਸਤਾਈ ਰੁਪਏ ਪਰ ਡੇ ਆ ਰਹੀ ਹੈ ਤੇ ਦਸ ਹਜ਼ਾਰ ਰੁਪਏ ਪਰ ਮੰਥ ਇਨਕਮ ਹੈ, ਤੇ ਇਹਦਾ ਹੱਲ ਕੌਣ ਕਰੂਗਾ?
ਵੀ ਪ੍ਰੋਬਲਮ ਕਿੱਥੇ ਹੈ?
ਪ੍ਰੋਬਲਮ ਕਿੱਥੇ ਹੈ? ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਇਕੱਤੀ ਸੌ ਪੰਜਾਹ ਰੁਪਏ ਕਣਕ ਦਾ ਰੇਟ ਬਣਦਾ ਹੈ, ਬਾਕੀਆਂ ਫਸਲਾਂ ਦੇ ਸਾਰਿਆਂ ਦੇ ਰੇਟ ਜ਼ਿਆਦਾ ਬਣਦੇ ਹੈ। ਸਵਾਮੀਨਾਥਨ ਜੀ ਨੇ ਬੜੀ ਰਿਸਰਚ ਕੀਤੀ ਸੀ ਕਿ ਕਿਸਾਨ ਘਾਟੇ 'ਚ ਕਿਉਂ ਹੈ। ਉਹਨਾਂ ਨੇ ਰਿਸਰਚ ਕੀਤੀ ਸੀ ਕਿ ਕਿਸਾਨਾਂ ਨੂੰ ਨਾ ਤਾਂ ਡੈਪਰੀਸ਼ੀਏਸ਼ਨ ਮਿਲਦੀ ਹੈ, ਟਰੈਕਟਰ ਖਰਾਬ ਹੋ ਗਿਆ ਹੈ ਨਾ, ਟਿਊਬਵੈੱਲ ਕਰਾਉਣਾ ਹੈ, ਟਿਊਬਵੈੱਲ ਦਾ ਮੋਟਰ ਸੜ ਗਈ, ਨਾ ਇਹਨਾਂ ਨੂੰ ਵੀਕਐਂਡ ਮਿਲਦਾ ਹੈ, ਨਾ ਪੈਨਸ਼ਨ ਮਿਲਦੀ ਹੈ, ਨਾ ਭੱਤੇ ਮਿਲਦੇ ਹੈ, ਨਾ ਸਾਲ ਦੀਆਂ ਬਾਰਾਂ ਛੁੱਟੀਆਂ ਮਿਲਦੀਆਂ। ਮੀਂਹ, ਅੰਧੀ, ਝੱਖੜ ਚੌਵੀ ਘੰਟੇ ਲੱਗਾ ਰਹਿੰਦਾ। ਉਹ ਸਾਰੀਆਂ ਚੀਜ਼ਾਂ ਕੈਲਕੂਲੇਟ ਕਰਕੇ ਵੀ ਉਹਨਾਂ ਦਾ ਟੱਬਰ ਵੀ ਨਾਲ ਹੀ ਲੱਗਾ ਰਹਿੰਦਾ, ਅੱਧੀ ਰਾਤ ਨੂੰ ਕੋਈ ਰੋਟੀ ਲੈ ਕੇ ਜਾ ਰਿਹਾ, ਕੋਈ ਪਾਣੀ ਲੈ ਕੇ ਜਾ ਰਿਹਾ, ਉਹ ਸਾਰੀ ਲੇਬਰ ਕੋਸਟ ਕੈਲਕੂਲੇਟ ਕਰਕੇ ਸੀ ਟੂ ਪਲੱਸ ਪੰਜਾਹ ਦਾ ਫਾਰਮੂਲਾ ਸਵਾਮੀਨਾਥਨ ਜੀ ਨੇ ਬਣਾਇਆ ਸੀ, ਜਿਨ੍ਹਾਂ ਨੂੰ ਸਰਕਾਰ ਨੇ ਭਾਰਤ ਰਤਨ ਵੀ ਦਿੱਤਾ ਉਹਨਾਂ ਦੀ ਖੋਜ ਕਰਕੇ। ਅੱਛਾ, ਕਮਾਲ ਦੀ ਗੱਲ ਦੇਖੋ, ਉਹਨਾਂ ਨੂੰ ਭਾਰਤ ਰਤਨ ਦੇਤਾ ਵੀ ਇੰਨੀ ਵੱਡੀ ਰਿਸਰਚ ਕੀਤੀ ਹੈ, ਪਰ ਉਹਨੂੰ ਫਾਲੋ ਨਹੀਂ ਕਰਦੇ, ਹੈ ਨਾ, ਉਹਨੂੰ ਫਾਲੋ ਨਹੀਂ ਕਰਦੇ। ਤਾਂ ਸਾਡੀ ਸਾਡੀ ਲੜਾਈ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਪ੍ਰੋਟੈਸਟ ਚੱਲ ਰਹੇ ਨੇ, ਪੂਰੀ ਦੁਨੀਆ ਦੇ ਕਿਸਾਨ ਲੜ ਰਹੇ ਨੇ ਤਾਂ ਕਿ ਰੋਟੀ ਕਾਰਪੋਰੇਟ ਹੱਥ ਨਾ ਜਾਵੇ। ਤੇ ਦੂਜੀ ਗੱਲ ਹੈ, ਜਿਹੜਾ ਮਿਹਨਤ ਦਾ ਮੁੱਲ ਹੈ ਕਿਸਾਨਾਂ ਦੀ, ਉਹਨਾਂ ਨੂੰ ਪ੍ਰੋਪਰ ਮਿਲਣਾ ਚਾਹੀਦਾ। ਤੇ ਇਹ ਸਾਡੀ ਲੜਾਈ ਹੈ ਤੇ ਆਪਾਂ ਹੱਕ ਸੱਚ ਨਾਲ ਖੜੇ ਹਾਂ।
ਬਾਬਾ ਜੀ, ਜਿਵੇਂ ਹੁਣ ਕਲਾਕਾਰਾਂ ਦੀ ਗੱਲ ਕਰ ਲਈਏ, ਸਿੰਗਰਸ ਦੀ ਗੱਲ ਕਰ ਲਈਏ, ਤੁਸੀਂ ਆ ਰਹੇ ਹੋ, ਸਾਥ ਵੀ ਦੇ ਰਹੇ ਹੋ, ਕਦੇ ਕਿਸੇ ਨਾਲ ਏਦਾਂ ਗੱਲਬਾਤ ਹੋਈ ਹੈ, ਕਿਸੇ ਦੇ ਨਾਲ ਵੀ ਇਸ ਨੂੰ ਲੈ ਕੇ ਵਿਚਾਰ ਹੋਇਆ ਹੋਵੇ ਯਾਰ ਵੀ ਇਕੱਠੇ ਹੋ ਕੇ ਇੱਕ ਵਾਰ ਉੱਥੇ ਪਹੁੰਚੀਏ, ਗੱਲਬਾਤ ਕਰੀਏ ਕਿਸਾਨਾਂ ਦੇ ਨਾਲ?
ਨਹੀਂ, ਐਕਚੁਅਲੀ ਇੱਕ ਤਾਂ ਨਾ ਵੈਡਿੰਗ ਸੀਜ਼ਨ ਚੱਲ ਰਿਹਾ, ਔਰ ਮੈਂ ਵੀ ਅੱਜ ਵੀ ਤੁਹਾਨੂੰ ਜਿੱਦਾਂ ਕਿ ਦੱਸਿਆ, ਦਿਨੇ ਮੈਂ ਕੁਰੂਕਸ਼ੇਤਰ ਸੀਗਾ, ਕੱਲ ਮੇਰਾ ਲਾਲੜੂ ਸੀਗਾ ਤੇ ਅੱਜ ਹੁਣ ਮੈਂ ਰਾਜਪੁਰੇ ਜਾ ਰਿਹਾ ਪ੍ਰੋਗਰਾਮ ਤੇ। ਤੇ ਮੈਂ ਤਾਂ ਰਿਕੁਐਸਟ ਹੀ ਕਰ ਸਕਦਾ ਕਿ ਜਿਹੜੇ ਜਿਹੜੇ ਸਪੈਸ਼ਲੀ ਅੱਸੀ ਪਰਸੈਂਟ ਆਰਟਿਸਟ ਤਾਂ ਕਿਸਾਨ ਪਰਿਵਾਰਾਂ ਤੋਂ ਨੇ, ਇਕੱਲੇ ਕਲਾਕਾਰ ਨਹੀਂ, ਜਿਹੜੇ ਹੋਰ ਵੀ ਬੰਦੇ ਰੋਟੀ ਖਾਂਦੇ ਆ। ਇੱਕ ਤਾਂ ਜਾਣੋ ਅੰਦੋਲਨ ਕਿਉਂ ਹੈ, ਇਹਦੀਆਂ ਮੰਗਾਂ ਕੀ ਨੇ। ਕਿਸੇ ਨੂੰ ਗਾਲਾਂ ਕੱਢ ਕੇ ਕੁਝ ਨਹੀਂ ਹੋਣਾ। ਆਪਣੇ ਲੋਕਤਾਂਤਰਿਕ ਦਾਇਰੇ ਦੇ ਵਿੱਚ ਰਹਿ ਕੇ, ਡਿਸਪਲਿਨ ਦੇ ਵਿੱਚ ਰਹਿ ਕੇ, ਜੋ ਤੁਹਾਡੇ ਕਿਸਾਨ ਆਗੂ ਜੋ ਲੀਡਰ ਕਹਿੰਦੇ ਆ ਉਹਨਾਂ ਨੂੰ ਫਾਲੋ ਕਰਕੇ, ਜਿੱਦਾਂ ਉਹ ਕਹਿੰਦੇ ਆ ਸ਼ਾਂਤਮਈ ਤਰੀਕੇ ਦੇ ਨਾਲ, ਤਾਂ ਸਾਡੇ ਹੱਕ ਮਿਲਣੇ ਆ। ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ, ਲੜਨਾ ਨਹੀਂ, ਹਿੰਸਾ ਨਹੀਂ ਕਰਨੀ ਔਰ ਆਪਾਂ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਪ੍ਰੋਟੈਸਟ ਲੜਨਾ।
ਬਹੁਤ ਬਹੁਤ ਧੰਨਵਾਦ।
Thank you so much.
So Resham Anmol ਨੇ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚੇ ਨੇ ਤੇ ਨਾਲ ਦੀ ਨਾਲ ਦੱਸਦੀ ਕਿ ਰੇਸ਼ਮ ਅਨਮੋਲ ਦਾ ਕਹਿਣਾ ਹੈ ਕਿ ਉਹ ਵੀ ਕਿਸਾਨੀ ਨੂੰ ਪਿਆਰ ਕਰਦੇ ਨੇ ਤੇ ਆਪਣਾ ਜੋ ਪ੍ਰੋਗਰਾਮ ਇਹਨਾਂ ਦੇ ਵੈਡਿੰਗ ਸੀਜ਼ਨ ਜੋ ਚੱਲਦਾ ਪਿਆ ਤਾਂ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ। ਪ੍ਰੋਗਰਾਮ ਲਗਾਉਣ ਤੋਂ ਬਾਅਦ ਇੱਥੇ ਦੁਬਾਰਾ ਹਾਜ਼ਰੀ ਉਹਨਾਂ ਦੇ ਵੱਲੋਂ ਲਾਈ ਗਈ ਹੈ ਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਲੜ ਸਕਦੇ ਹਾਂ ਲੇਕਿਨ ਆਪਣੇ ਹੱਕ ਵੀ ਲੈ ਸਕਦੇ ਹਾਂ ਜੇ ਅਸੀਂ ਦਾਇਰੇ ਦੇ ਵਿੱਚ ਰਹੀਏ। ਤਾਂ ਹਰੇਕ ਨੂੰ ਆਪਣੇ ਜਿਹੜੇ ਪ੍ਰੋਟੈਸਟ ਕਰਨ ਦੀ ਜ਼ਰੂਰ ਅਧਿਕਾਰ ਹੈਗੇ ਨੇ, ਲੇਕਿਨ ਉੱਥੇ ਦੂਸਰੇ ਪਾਸੇ ਗੱਲ ਕੀਤੀ ਵੱਖ ਵੱਖ ਕਲਾਕਾਰਾਂ ਦੀ ਤਾਂ ਵੱਖ-ਵੱਖ ਕਲਾਕਾਰ ਇੱਥੇ ਜ਼ਰੂਰ ਪਹੁੰਚਦੇ ਪਏ ਨੇ, ਕਿਸਾਨੀ ਦਾ ਸਮਰਥਨ ਵੀ ਕਰਦੇ ਪਏ ਨੇ, ਇਸ ਪ੍ਰੋਟੈਸਟ ਦਾ ਸਮਰਥਨ ਵੀ ਕਰਦੇ ਪਏ ਨੇ। ਲੇਕਿਨ ਉਹਨਾਂ ਨੂੰ ਦੇਖਣਾ ਬਣਦਾ ਹੈ ਕਿ ਅੱਜ ਚੌਥੇ ਗੇੜ ਦੀ ਮੀਟਿੰਗ ਹੋਣ ਜਾ ਰਹੀ ਹੈ ਔਰ ਇਸ ਚੌਥੇ ਗੇੜ ਦੀ ਮੀਟਿੰਗ ਦੇ ਵਿੱਚ ਕਿਸਾਨਾਂ ਅਤੇ ਕੇਂਦਰੀ ਮੰਤਰੀਆਂ ਦੇ ਵਿਚਕਾਰ ਜੋ ਮੀਟਿੰਗ ਹੋਣੀ, ਕਿੰਨਾ ਕਿੰਨਾ ਚੀਜ਼ਾਂ ਉੱਤੇ ਸਹਿਮਤੀ ਬਣਦੀ ਹੈ ਅਤੇ ਇਸ ਦਾ ਸਿੱਟਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਸੋ ਵਧੇਰੀ ਅਪਡੇਟਸ ਜ਼ਰੂਰ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਨਮੇ।